17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। ਅਧੂਰੇ ਕੇਂਦਰੀ ਪੇਅ ਸਕੇਲ ਲਾ ਕੇ ਸਾਨੂੰ ਸਾਰੇ ਨੀ। 17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। 3 ਸਾਲ ਹੋ ਗਏ, ਕਿਉਂ ਲਾਉਂਦੀ ਸਾਨੂੰ ਲਾਰੇ ਨੀ? ਹੋ ਪੇਅ ਸਕੇਲ ਪੰਜਾਬ ਦਾ ਮੰਗਦੇ ਮੁਲਾਜ਼ਮ ਸਾਰੇ ਨੀ। ਪੇਅ ਸਕੇਲ ਪੰਜਾਬ ਦਾ ਮੰਗਦੇ ਮੁਲਾਜ਼ਮ ਸਾਰੇ ਨੀ। ਅਧੂਰੇ ਕੇਂਦਰੀ ਪੇਅ ਸਕੇਲ ਲਾ ਕੇ ਸਾਨੂੰ ਸਾਰੇ ਨੀ। 17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। ਅਧੂਰੇ ਕੇਂਦਰੀ ਪੇਅ ਸਕੇਲ ਸਾਨੂੰ ਮਨਜ਼ੂਰ ਨਹੀਂ। ਕਿਸ ਗੱਲ ਦੀ ਦਿੱਤੀ ਸਜ਼ਾ ਸਾਨੂੰ ਮਨਜ਼ੂਰ ਨਹੀਂ। ਕਿਸ ਗੱਲ ਦੀ ਦਿੱਤੀ ਸਜ਼ਾ, ਸਾਡਾ ਕਸੂਰ ਨਹੀਂ। ਉਹ ਸੜਕਾਂ ਉੱਤੇ ਧਰਨਾ ਲਾਉਂਦੇ ਮੁਲਾਜ਼ਮ ਵਿਚਾਰੇ ਨੀ। 17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। ਅਧੂਰੇ ਕੇਂਦਰੀ ਪੇਅ ਸਕੇਲ ਲਾ ਕੇ ਸਾਨੂੰ ਸਾਰੇ ਨੀ। ਹੋ ਆਪ ਨੂੰ ਵੋਟਾਂ ਪਾ ਕੇ ਅਸੀਂ ਪਛਤਾਉਂਦੇ ਹਾਂ। ਮਨਪ੍ਰੀਤ ਬਾਦਲ ਕੈਪਟਨ ਨੂੰ ਅਸੀਂ ਲਾਹਨਤਾਂ ਪਾਉਂਦੇ ਹਾਂ। ਉਹਨਾਂ ਵਰਗਾ ਹਾਲ ਹੋਣਾ ਸੋਚੀਂ ਉਹਨਾਂ ਬਾਰੇ ਨੀ। 17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। 17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। ਏਰੀਅਰ ਮੁਲਾਜ਼ਮ ਪੈਨਸ਼ਨਰ ਦਾ ਕਿਉਂ ਰੱਖੀ ਬੈਠੇ ਹੋ? ਹੋ 13% ਡੀਏ ਬਕਾਇਆ ਕਿਉਂ ਰੱਖੀ ਬੈਠੇ ਹੋ? ਹੱਕ ਹੈ ਸਾਡਾ, ਸਾਡਾ ਹੱਕ ਕਿਉਂ ਦੱਬੀ ਬੈਠੇ ਹੋ? ਹੱਕ ਹੈ ਸਾਡਾ, ਸਾਡਾ ਹੱਕ ਕਿਉਂ ਦੱਬੀ ਬੈਠੇ ਹੋ? ਪੁਰਾਣੀ ਪੈਨਸ਼ਨ ਦਾ ਵਾਅਦਾ ਕਰਕੇ ਕਿਉਂ ਮੁੱਕਰ ਗਈ ਸਰਕਾਰੇ ਨੀ? ਪੇਅ ਸਕੇਲ ਦਾ ਵਾਅਦਾ ਕਰਕੇ ਕਿਉਂ ਮੁੱਕਰ ਗਈ ਸਰਕਾਰੇ ਨੀ? 17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। 3 ਸਾਲ ਹੋ ਗਏ, ਕਿਉਂ ਲਾਉਂਦੀ ਸਾਨੂੰ ਲਾਰੇ ਨੀ?
ਸੁਪਰੀਮ ਕੋਰਟ ਵਿੱਚ SLP ਲਾ ਕੇ ਤੂੰ ਹਾਰੇ ਨੀ। 17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। ਅਧੂਰੇ ਕੇਂਦਰੀ ਪੇਅ ਸਕੇਲ ਲਾ ਕੇ ਸਾਨੂੰ ਸਾਰੇ ਨੀ। 17 ਜੁਲਾਈ 20 ਤੋਂ ਬਾਅਦ ਅਸੀਂ ਭਰਤੀ ਹਾਂ ਸਰਕਾਰੇ ਨੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।